ਪੰਜਾਬ ਸਰਕਾਰ ਲਗਾਤਾਰ ਕਈ ਤਰੀਕੇ ਦੇ ਨਾਲ ਹੜ੍ਹ ਪੀੜਤਾਂ ਦੇ ਘਰ ਤੱਕ ਜਿਹੜੀ ਆ ਉਹ ਮਦਦ ਪਹੁੰਚਾਉਣ ਦੇ ਵਿੱਚ ਸક્ષਮ ਹੈਗੀ ਹੈ ਤੇ ਲਗਾਤਾਰ ਕਈ ਜਗ੍ਹਾ ਦੇ ਉੱਪਰ ਮਦਦ ਜਿਹੜੀ ਆ ਉਹ ਪਹੁੰਚਾਈ ਵੀ ਜਾ ਰਹੀ ਹੈ। ਹੜ੍ਹ ਦਾ ਪਾਣੀ ਆਇਆ, ਉਸ ਦੀਆਂ ਜਿਹੜੀਆਂ ਨੇ ਐਮਰਜੈਂਸੀ ਸੇਵਾਵਾਂ ਦੇ ਲਈ ਜਾਂ ਫਿਰ ਉਸ ਜਗ੍ਹਾ ਤੱਕ ਰਸਦ ਪਹੁੰਚਾਉਣ ਲਈ ਜੋ ਕਿ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਸ ਦਾ ਕੰਟਰੋਲ ਰੂਮ ਜਿਹੜਾ ਹੈਗਾ ਹੈ ਉਹ ਸਟੇਟ ਪੱਧਰੀ ਕੰਟਰੋਲ ਰੂਮ ਜਿਹੜਾ ਹੈ ਉਹ ਜਲੰਧਰ ਦੇ ਸਰਕਟ ਹਾਊਸ ਦੇ ਵਿੱਚ ਬਣਾਇਆ ਗਿਆ।
ਕੰਟਰੋਲ ਰੂਮ ਦੇ ਵਿੱਚ ਕਿਸੇ ਦੀ ਵੀ ਕਾਲ ਆਉਂਦੀ ਆ, ਉਸ ਦੀ ਸ਼ਿਕਾਇਤ ਸੁਣੀ ਜਾਂਦੀ ਆ ਔਰ ਜਿਹੜੀ ਵੀ ਜਗ੍ਹਾ ਤੋਂ ਆਇਆ ਆ ਮੈਸੇਜ, ਉੱਥੇ ਟੀਮਾਂ ਭੇਜੀਆਂ ਜਾ ਰਹੀਆਂ।
ਹੂੰ
ਉੱਥੇ ਦੇ ਕੰਸਰਨ ਆਫੀਸਰਸ ਨੂੰ ਮੈਸੇਜ ਲੱਗ ਰਿਹਾ ਆ, ਡਿਪਾਰਟਮੈਂਟ ਨੂੰ ਮੈਸੇਜ ਲੱਗ ਰਿਹਾ।
ਹੂੰ
ਪ੍ਰਸ਼ਾਸਨ ਦੇ ਨਾਲ ਰਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਤਰ੍ਹਾਂ ਨਾਲ ਕੰਮ ਕਰ ਰਹੀ ਹੈ।
ਹੂੰ
ਛੇ ਦੇ ਛੇ ਫੋਨ ਨੰਬਰ ਦਿੱਤੇ ਗਏ ਆ ਸਰਕਾਰਾਂ ਵੱਲੋਂ ਹਰ ਇੱਕ ਵੱਖਰੀ ਵੱਖਰੀ ਜਗ੍ਹਾ ਤੇ। ਜਿਹੜਾ ਵੀ ਫੋਨ ਆਉਂਦਾ ਆ, ਜਿਹੜੀਆਂ ਸਾਡੀਆਂ ਭੈਣਾਂ ਲੱਗੀਆਂ ਜਿਨ੍ਹਾਂ ਦੀ ਜ਼ਿੰਮੇਵਾਰੀ ਆ, ਉਹ ਫੋਨ ਸੁਣ ਕੇ ਰਜਿਸਟਰ ਤੇ ਵੀ ਐਂਟਰੀ ਕੀਤੀ ਜਾ ਰਹੀ ਹੈ ਤੇ ਉਸ ਦੇ ਨਾਲ ਨਾਲ ਅੱਗੇ ਜਿਹੜੇ ਵੀ ਅਫਸਰਾਂ ਨੂੰ ਔਰ ਸਿਸਟਮ ਨੂੰ ਦੱਸਣਾ ਆ, ਉਹ ਵੀ ਦੱਸਿਆ ਜਾ ਰਿਹਾ ਹੈ।
ਫੋਨ ਜਿਹੜੇ ਨੇ ਉਹਨਾਂ ਦੇ ਉੱਪਰ ਵੱਜ ਰਿਹਾ ਹੈਗਾ।
ਛੇ ਦੇ ਛੇ ਫੋਨ ਚੱਲ ਰਹੇ ਹਨ ਤੇ ਉਹਨਾਂ ਦਾ ਡਾਟਾ ਵੀ ਹੁਣ ਪੂਰਾ ਡਿਟੇਲ ਵਾਈਜ਼ ਲਿਖਿਆ ਜਾ ਰਿਹਾ ਹੈ ਤੇ ਜਲਦ ਹੀ ਇਸ ਨੂੰ ਅਸੀਂ ਹੋਰ ਥੋੜਾ ਵੱਡਾ ਕਰ ਰਹੇ ਹਾਂ।
ਹੂੰ ਹੂੰ
ਵੱਖਰੇ ਵੱਖਰੇ ਡਿਸਟ੍ਰਿਕਟਸ ਤੋਂ ਫੋਨ ਆਉਂਦੇ ਆ, ਫਿਰ ਅਸੀਂ ਉਹਨਾਂ ਦੀ ਪ੍ਰੋਬਲਮ ਸੁਣਦੇ ਹਾਂ, ਲਿਖਦੇ ਹਾਂ, ਨੋਟ ਡਾਊਨ ਕਰਦੇ ਹਾਂ, ਫਿਰ ਉਹ ਕੰਸਰਨਡ ਡਿਸਟ੍ਰਿਕਟ 'ਚ ਅਸੀਂ ਦੱਸਦੇ ਹਾਂ ਕਿ ਇਹਨਾਂ ਨੂੰ ਇਹ ਲੋੜ ਹੈ।
ਹੂੰ ਹੂੰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇਸ ਵਕਤ ਹੜ੍ਹ ਦਾ ਪਾਣੀ ਪਹੁੰਚਿਆ ਹੋਇਆ ਹੈ ਤੇ ਹੜ੍ਹ ਦੇ ਪਾਣੀ ਨੇ ਇਸ ਤਰੀਕੇ ਦੇ ਨਾਲ ਤਬਾਹੀ ਮਚਾਈ ਹੋਈ ਹੈ ਕਿ ਲੋਕ ਤਰਾਹ ਕਰਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਸਰਕਾਰ ਲਗਾਤਾਰ ਕਈ ਤਰੀਕੇ ਦੇ ਨਾਲ ਹੜ੍ਹ ਪੀੜਤਾਂ ਦੇ ਘਰ ਤੱਕ ਜਿਹੜੀ ਆ ਉਹ ਮਦਦ ਪਹੁੰਚਾਉਣ ਦੇ ਵਿੱਚ ਸક્ષਮ ਹੈਗੀ ਹੈ ਤੇ ਲਗਾਤਾਰ ਕਈ ਜਗ੍ਹਾ ਦੇ ਉੱਪਰ ਮਦਦ ਜਿਹੜੀ ਆ ਉਹ ਪਹੁੰਚਾਈ ਵੀ ਜਾ ਰਹੀ ਹੈ। ਕਈ ਸਵਾਲ ਲੋਕ ਇਹ ਚੱਕਦੇ ਪਏ ਸੀਗੇ ਕਿ ਬਈ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਹਾਲੇ ਤੱਕ ਹੈਲਪਲਾਈਨ ਜਿਹੜੇ ਨੰਬਰ ਨੇ ਉਹ ਨਹੀਂ ਜਾਰੀ ਕੀਤੇ ਗਏ ਨੇ, ਪਰ ਜਿਸ ਤਰੀਕੇ ਦੇ ਕੰਮ ਇਸ ਵਕਤ ਹੋ ਰਹੇ ਨੇ ਉਹ ਤੁਹਾਨੂੰ ਜ਼ਰੂਰ ਮੈਂ ਗਰਾਊਂਡ ਜ਼ੀਰੋ ਦੀ ਰਿਪੋਰਟ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਜਿਸ ਜਿਸ ਜਗ੍ਹਾ ਦੇ ਉੱਪਰ ਹੜ੍ਹ ਜਿਹੜੇ ਨੇ ਉਹ ਆਏ ਹੋਏ ਨੇ, ਲੋਕੇਸ਼ਨ ਜ਼ਰੂਰ ਦੱਸੂੰਗਾ। ਤਰਨਤਾਰਨ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਲੁਧਿਆਣਾ, ਕਪੂਰਥਲਾ ਅਤੇ ਹੋਰ ਇਲਾਕਿਆਂ ਦੇ ਵਿੱਚ ਜਿਸ ਜਗ੍ਹਾ ਦੇ ਉੱਪਰ ਇਹ ਹੜ੍ਹ ਦਾ ਪਾਣੀ ਆਇਆ, ਉਸ ਦੀਆਂ ਜਿਹੜੀਆਂ ਨੇ ਐਮਰਜੈਂਸੀ ਸੇਵਾਵਾਂ ਦੇ ਲਈ ਜਾਂ ਫਿਰ ਉਸ ਜਗ੍ਹਾ ਤੱਕ ਰਸਦ ਪਹੁੰਚਾਉਣ ਲਈ ਜੋ ਕਿ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਸ ਦਾ ਕੰਟਰੋਲ ਰੂਮ ਜਿਹੜਾ ਹੈਗਾ ਹੈ ਉਹ ਸਟੇਟ ਪੱਧਰੀ ਕੰਟਰੋਲ ਰੂਮ ਜਿਹੜਾ ਹੈ ਉਹ ਜਲੰਧਰ ਦੇ ਸਰਕਟ ਹਾਊਸ ਦੇ ਵਿੱਚ ਬਣਾਇਆ ਗਿਆ। ਸਭ ਤੋਂ ਪਹਿਲਾਂ ਤੁਸੀਂ ਇਹ ਜ਼ਰੂਰ ਤਸਵੀਰ ਦੇਖੋ, ਇਹ ਤੁਹਾਡੇ ਸਾਹਮਣੇ ਜਿਹੜੇ ਨੇ ਉਹ ਤਕਰੀਬਨ ਛੇ ਮੋਬਾਈਲ ਜਿਹੜੇ ਨੇ ਉਹ ਦਿਖ ਰਹੇ ਹੋਣਗੇ। ਤਾਂ ਇਹ ਸਾਰੇ ਮੋਬਾਈਲਾਂ ਦੇ ਉੱਪਰ ਪੂਰੇ ਪੰਜਾਬ ਜਿਸ ਜਿਸ ਜਗ੍ਹਾ ਦੇ ਉੱਪਰ ਪੰਜਾਬ ਦੇ ਜਿਹੜੇ ਨੇ ਉਹ ਪਾਣੀ ਹੜ੍ਹ ਪੀੜਤ ਜਿਹੜੇ ਖੇਤਰ ਨੇ ਉਹਨਾਂ ਤੋਂ ਜਿਹੜੀ ਆ ਉਹ ਕਾਲਸ ਆ ਰਹੀਆਂ ਨੇ। ਇੱਕ ਕਾਲ ਮੇਰੇ ਖਿਆਲ ਨਾਲ ਹਜੇ ਵੀ ਭੈਣ ਨੂੰ ਆਈ ਹੋਈ ਹੈ ਤੇ ਉਹ ਅ, ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਗੱਲ ਕਰ ਰਹੇ ਨੇ। ਗੱਲ ਕਰਕੇ ਇਸ ਜਗ੍ਹਾ ਤੋਂ ਜਿਹੜਾ ਹੈਗਾ ਹੈ ਉਹ ਉਹਨਾਂ ਦੀ ਜਾਣਕਾਰੀ ਜਿਹੜੀ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਲਈ ਜਾਂਦੀ ਹੈ, ਏਰੀਆ ਲੋਕੇਸ਼ਨ ਜਿਹੜੀ ਹੈ ਉਹ ਭੇਜੀ ਜਾਂਦੀ ਹੈ। ਉਸ ਤੋਂ ਬਾਅਦ ਅੱਗੇ ਜਿਹੜਾ ਹੈ ਇਹਨਾਂ ਵੱਲੋਂ ਹਰੇਕ ਚੀਜ਼ਾਂ ਦਾ ਜਿਹੜਾ ਹੈ ਉਹ ਡਾਈਵਰਟ ਕੀਤਾ ਜਾਂਦਾ ਹੈ ਤੇ ਵੱਡੇ ਜਿਹੜੇ ਨੇ ਲੋਕਾਂ ਤੱਕ ਪਹੁੰਚਾਇਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਜਗ੍ਹਾ ਤੋਂ ਅ, ਸਾਡੀ ਜਿਹੜੀ ਹੈ ਉਹ ਰਾਹਤ ਦੀ ਸਮੱਗਰੀ ਜਿਹੜੀ ਹੈ ਉਹ ਅੱਗੇ ਤੱਕ ਜਿਹੜੀ ਹੈ ਉਹ ਪਹੁੰਚਾਈ ਜਾਂਦੀ ਹੈ। ਇਹ ਤੁਸੀਂ ਜ਼ਰੂਰ ਅ, ਤਸਵੀਰ ਜ਼ਰੂਰ ਦੇਖੋ। ਹਰੇਕ ਚੀਜ਼ ਜਿਹੜੀ ਹੈ ਉਹ ਨੋਟ ਹੁੰਦੀ ਹੈ, ਹਰੇਕ ਚੀਜ਼ ਨੂੰ ਜਿਹੜਾ ਹੈ ਉਹ ਪੱਕੇ ਤੌਰ ਦੇ ਉੱਪਰ ਅ, ਜਿਹੜਾ ਹੈ ਉਹ ਨੋਟ ਨੋਟ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹ ਸੈਟਅਪ ਹਾਲੇ ਛੋਟਾ ਹੈ, ਪਰ ਹੌਲੀ ਹੌਲੀ ਇਸ ਸੈਟਅਪ ਨੂੰ ਜਿਹੜਾ ਹੈ ਉਹ ਵੱਡਾ ਕੀਤਾ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੌਲੀ ਹੌਲੀ ਇਸ ਜਗ੍ਹਾ ਦੇ ਉੱਪਰ ਮਾਹੌਲ ਬਣ ਰਿਹਾ ਹੈ, ਜਿਸ ਤਰੀਕੇ ਦੇ ਨਾਲ ਹਾਲਾਤ ਜਿਹੜੇ ਨੇ ਉਹ ਬਣ ਰਹੇ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਸ ਜਗ੍ਹਾ ਦੇ ਉੱਪਰ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਹੈਗੀਆਂ ਨੇ। ਹਾਲ ਫਿਲਹਾਲ ਦੀ ਘੜੀ ਤੁਸੀਂ ਇਹ ਜ਼ਰੂਰ ਇਹ ਅ, ਪੰਜ ਫੋਨ ਜਿਹੜੇ ਨੇ, ਪੰਜ ਤੋਂ ਛੇ ਫੋਨ ਦੇਖ ਰਹੇ ਹੋਵੋਗੇ, ਇਹਨਾਂ ਦੇ ਵਿੱਚ ਕਾਲ ਆਉਂਦੀਆਂ ਨੇ। ਅਫਸਰ ਵੀ ਅ, ਜਿਹੜੇ ਨੇ ਇਸ ਚੀਜ਼ ਨੂੰ ਕੰਟਰੋਲ ਕਰ ਰਹੇ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਅ, ਜਿਹੜੇ ਨੇ ਇਸ ਵਕਤ ਇਸ ਚੀਜ਼ ਨੂੰ ਕੰਟਰੋਲ ਰੂਮ ਨੂੰ ਕੰਟਰੋਲ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਅ, ਤਰਨ ਜੀ, ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ ਪੂਰੇ ਪੰਜਾਬ ਦੇ ਵਿੱਚ, ਹੜ੍ਹ ਅ, ਦੀ ਮਾਰ ਮਾਰ ਹੇਠ ਜਿਹੜਾ ਹੈ ਉਹ ਕਈ ਇਲਾਕੇ ਆਏ ਹੋਏ ਨੇ, ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਇਹ ਕੰਟਰੋਲ ਰੂਮ ਹੈ, ਇਹ ਕਿਸ ਤਰੀਕੇ ਦੇ ਨਾਲ ਵਰਕ ਕਰ ਰਿਹਾ, ਥੋੜਾ ਦੱਸੋ।
ਕੰਟਰੋਲ ਰੂਮ ਦੇ ਵਿੱਚ ਕਿਸੇ ਦੀ ਵੀ ਕਾਲ ਆਉਂਦੀ ਆ, ਉਸ ਦੀ ਸ਼ਿਕਾਇਤ ਸੁਣੀ ਜਾਂਦੀ ਆ ਔਰ ਜਿਹੜੀ ਵੀ ਜਗ੍ਹਾ ਤੋਂ ਪਰ ਆਇਆ ਆ ਮੈਸੇਜ, ਉੱਥੇ ਟੀਮਾਂ ਭੇਜੀਆਂ ਜਾ ਰਹੀਆਂ।
ਹੂੰ
ਉੱਥੇ ਦੇ ਕੰਸਰਨ ਆਫੀਸਰਸ ਨੂੰ ਮੈਸੇਜ ਲੱਗ ਰਿਹਾ ਆ, ਡਿਪਾਰਟਮੈਂਟ ਨੂੰ ਮੈਸੇਜ ਲੱਗ ਰਿਹਾ।
ਹੂੰ
ਪ੍ਰਸ਼ਾਸਨ ਦੇ ਨਾਲ ਰਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਤਰ੍ਹਾਂ ਨਾਲ ਕੰਮ ਕਰ ਰਹੀ ਆ।
ਹੂੰ
ਹਰ ਭੈਣ ਭਰਾ ਤੇ ਬੱਚਿਆਂ ਤੇ ਬਜ਼ੁਰਗਾਂ ਲਈ ਹਰ ਤਰ੍ਹਾਂ ਦੀ ਫੈਸਿਲਿਟੀ ਔਰ ਉਹਨਾਂ ਨੂੰ ਲੋੜੀਂਦਾ ਚੀਜ਼ਾਂ ਨੂੰ ਜਲਦੀ ਤੋਂ ਜਲਦੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਹੂੰ
ਹੋਰ ਥੋੜੀ ਦੇਰ ਤੱਕ ਜਿਹੜੀਆਂ ਕਮੀਆਂ ਥੋੜੀਆਂ ਬਹੁਤੀਆਂ ਦਿਖ ਰਹੀਆਂ ਸਾਨੂੰ, ਅਸੀਂ ਉਹ ਵੀ ਪੂਰੀ ਕਰ ਰਹੇ ਹਾਂ।
ਹੂੰ
ਪ੍ਰਸ਼ਾਸਨ ਵੱਲੋਂ ਪੂਰੀ ਹੈਲਪ ਕੀਤੀ ਜਾ ਰਹੀ ਹੈ।
ਹੂੰ
ਆਮ ਆਦਮੀ ਪਾਰਟੀ ਇਸ ਨੂੰ ਥੋੜੀ ਦੇਰ ਤੱਕ ਹੋਰ ਵੱਡਾ ਸਿਸਟਮ ਬਣਾ, ਅੱਧੇ ਘੰਟੇ ਤੱਕ ਹੋਰ ਹੋ ਜਾਏਗਾ।
ਅੱਛਾ, ਇਹ ਮੇਰੇ ਖਿਆਲ ਨਾਲ ਤਕਰੀਬਨ ਇੱਕ, ਦੋ, ਤਿੰਨ, ਚਾਰ, ਛੇ, ਛੇ ਫੋਨ ਜਿਹੜੇ ਨੇ ਉਹ ਰੱਖੇ ਹੋਏ ਨੇ।
ਛੇ ਛੇ ਹਾਂਜੀ,
ਇਹ ਛੇ ਫੋਨਾਂ ਦਾ ਕੰਮ ਕੀ ਹੈਗਾ, ਇਹ ਕਿਸ ਤਰੀਕੇ ਦੇ ਨਾਲ ਇਹ ਕੰਟਰੋਲ ਰੂਮ ਕੰਮ ਕਰ ਰਿਹਾ, ਥੋੜਾ ਦੱਸੋ।
ਛੇ ਦੇ ਛੇ ਫੋਨ ਨੰਬਰ ਦਿੱਤੇ ਗਏ ਆ ਸਰਕਾਰਾਂ ਵੱਲੋਂ ਹਰ ਇੱਕ ਵੱਖਰੀ ਵੱਖਰੀ ਜਗ੍ਹਾ ਤੇ। ਜਿਹੜਾ ਵੀ ਫੋਨ ਆਉਂਦਾ ਆ, ਜਿਹੜੀਆਂ ਸਾਡੀਆਂ ਭੈਣਾਂ ਲੱਗੀਆਂ ਜਿਨ੍ਹਾਂ ਦੀ ਜ਼ਿੰਮੇਵਾਰੀ ਆ, ਉਹ ਫੋਨ ਸੁਣ ਕੇ ਰਜਿਸਟਰ ਤੇ ਵੀ ਐਂਟਰੀ ਕੀਤੀ ਜਾ ਰਹੀ ਹੈ ਤੇ ਉਸ ਦੇ ਨਾਲ ਨਾਲ ਅੱਗੇ ਜਿਹੜੇ ਵੀ ਅਫਸਰਾਂ ਨੂੰ ਔਰ ਸਿਸਟਮ ਨੂੰ ਦੱਸਣਾ ਆ, ਉਹ ਵੀ ਦੱਸਿਆ ਜਾ ਰਿਹਾ ਹੈ ਕਿ ਤਾਂ ਜੋ ਕੋਈ ਵੀ ਕਿਸੇ ਦੀ ਵੀ ਪ੍ਰੋਬਲਮ ਆ, ਜਲਦ ਤੋਂ ਜਲਦ ਹੱਲ ਕੀਤੀ ਜਾਵੇ।
ਹੂੰ ਇੱਕ ਇਸ ਜਗ੍ਹਾ ਦੇ ਉੱਪਰ ਕਾਲ ਹੁੰਦੀ ਹੈ ਸਭ ਤੋਂ ਪਹਿਲਾਂ, ਜੋ ਐਮਰਜੈਂਸੀ ਨੰਬਰ ਜਿਹੜੇ ਨੇ ਉਹ ਦਿੱਤੇ ਹੋਏ ਨੇ। ਉਸ ਤੋਂ ਬਾਅਦ ਇਹ ਇਹ ਕਿੱਧਰ ਨੂੰ ਫੋਨ ਕਰਦੇ ਨੇ? ਸਿੱਧਾ ਇਹ ਰਸਦ ਪਹੁੰਚਾਉਂਦੇ ਨੇ, ਇਸ ਤੋਂ ਅਲੱਗਾ ਵੀ ਕੁਝ ਹੈਗਾ ਹੈ?
ਰਸਦ ਦੇ ਨਾਲ ਨਾਲ ਪ੍ਰਸ਼ਾਸਨ ਨੂੰ ਦੱਸਿਆ ਜਾਂਦਾ ਆ ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ। ਰਸਦ ਤਾਂ ਹਰ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਛੋਟੇ ਤੋਂ ਲੈ ਕੇ ਵੱਡੇ ਤੱਕ ਅੱਜ ਕੱਲ ਜਦੋਂ ਦੀ ਵੀ ਇਹ ਪ੍ਰੋਬਲਮ ਸ਼ੁਰੂ ਹੋਈ ਆ, ਹਰ ਇੱਕ ਆਮ ਆਦਮੀ ਪਾਰਟੀ ਦਾ ਵਰਕਰ ਤੋਂ ਲੈ ਕੇ ਲੀਡਰ ਤੋਂ ਲੈ ਕੇ ਉਹ ਉੱਥੇ ਲੋੜੀਂਦਾ ਜਗ੍ਹਾ ਤੇ ਪਹੁੰਚਿਆ ਹੋਇਆ, ਰਸਦ ਨਾਲ ਜਾ ਰਹੀ ਆ, ਪ੍ਰਸ਼ਾਸਨ ਦੀ ਵੀ ਹੈਲਪ ਨਾਲ ਹੰਡਰਡ ਪਰਸੈਂਟ ਪ੍ਰਸ਼ਾਸਨ ਹੈਲਪ ਕਰ ਰਿਹਾ।
ਹੂੰ ਹੂੰ ਅੱਛਾ, ਇਹ ਛੇ ਫੋਨ ਨੇ, ਛੇਆਂ ਫੋਨਾਂ ਦੇ ਉੱਪਰ ਅਲੱਗ-ਅਲੱਗ ਡਿਸਟ੍ਰਿਕਟ ਤੋਂ ਫੋਨ ਆ ਰਹੇ ਨੇ ਜਾਂ ਫਿਰ ਉਸ ਤੋਂ ਲਹਿਦਾ ਕੋਈ ਇੱਕ ਅਲਟਰਨੇਟਿਵ ਨੰਬਰ ਹੈ ਜਿਸ ਤੋਂ ਫੋਨ ਆ ਰਹੇ ਤੇ ਛੇਵਾਂ ਫੋਨਾਂ ਦੇ ਉੱਪਰ ਵੱਜ ਰਿਹਾ ਹੈਗਾ?
ਛੇ ਦੇ ਛੇ ਫੋਨ ਚੱਲ ਰਹੇ ਹਨ ਤੇ ਉਹਨਾਂ ਦਾ ਡਾਟਾ ਵੀ ਹੁਣ ਪੂਰਾ ਡਿਟੇਲ ਵਾਈਜ਼ ਲਿਖਿਆ ਜਾ ਰਿਹਾ ਹੈ ਤੇ ਜਲਦ ਹੀ ਇਸ ਨੂੰ ਅਸੀਂ ਹੋਰ ਥੋੜਾ ਵੱਡਾ ਕਰ ਰਹੇ ਹਾਂ।
ਹੂੰ ਹੂੰ
ਹੋਰ ਅੱਧੇ ਘੰਟੇ ਘੰਟੇ ਤੱਕ ਪ੍ਰਸ਼ਾਸਨ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਇਸ ਨੂੰ ਹੋਰ ਵੱਡਾ ਨਜ਼ਰ ਆਏਗਾ ਥੋੜੀ ਦੇਰ ਤੱਕ।
ਹੂੰ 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 ਠੀਕ ਹੈ, ਠੀਕ ਹੈ। ਜੋ ਭੈਣ ਕਾਲ ਸੁਣ ਰਹੀ ਹੈ, ਸ਼ਾਇਦ ਉਸ ਦੇ ਨਾਲ ਵੀ ਜਿਹੜੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼
ਸਨੀ ਇੱਥੇ ਰਹਿ।
ਜੋ ਵੀ ਛਿਆਲੀ ਬਹੱਤਰ
ਕਰਾਂਗੇ, ਜਿੱਥੇ ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ।
ਉਹ ਮੈਡਮ ਜੀ ਉਹੀ ਆ ਸਾਰਾ ਮਹਿਕਮੇ ਹੁਣ ਤੁਹਾਡੀ ਇਹ ਆ।
ਅੱਛਾ ਭੈਣ, ਇਹ ਕਿਵੇਂ ਤਾਂ ਬਿਲਕੁਲ ਇਹ ਤੁਸੀਂ ਜ਼ਰੂਰ ਪ੍ਰੋਪਰ ਤਰੀਕੇ ਦੇ ਨਾਲ ਹਰੇਕ ਚੀਜ਼ ਜਿਹੜੀ ਹੈ ਉਹ ਨੋਟ ਡਾਊਨ ਕੀਤਾ ਗਿਆ ਹੈ, ਉਸ ਚੀਜ਼ ਨੂੰ ਨੋਟ ਡਾਊਨ ਕੀਤਾ ਜਾਂਦਾ ਹੈ।
ਆ ਮੋਹਰੇ ਵੇਖੋ ਨਾ, ਸੈਕਟਰੀ ਰੈੱਡ ਕਰਾਸ ਲਿਖਿਆ। ਮੈਡਮ ਜੀ, ਪਿੱਛੇ ਹੈਗਾ ਤੁਸੀਂ ਉਹਦਾ ਕਰੋ, ਤੁਸੀਂ ਕਰ ਉਹ ਭਾਜੀ ਜਿਹੜੇ ਡਿਊਟੀ ਲੱਗੇ ਆ, ਇਨਫੋਰਮੇਸ਼ਨ ਤੁਹਾਨੂੰ ਜਿੱਥੇ ਸਾਡਾ ਇੱਕ ਦਾ ਡਿਊਟੀ ਲੱਗੀ ਹੈ ਨਾ ਮੁਲਾਜ਼ਮ ਦੀ, ਤੁਹਾਨੂੰ ਲਿਸਟ ਭੇਜੀ ਉਹਨਾਂ ਨੇ ਆ ਸੈਕਟਰੀ ਰੈੱਡ ਕਰਾਸ ਕਰਕੇ ਤੇ ਆਹ ਨੰਬਰ ਲੱਗਾ ਹੈ।
ਉਸ ਤੋਂ ਬਾਅਦ ਪੱਕੇ ਤੌਰ ਦੇ ਉੱਪਰ ਇਸ ਨੂੰ ਜਿਹੜਾ ਹੈ ਉਹ ਜਿਹੜਾ ਹੈ ਉਹ ਭੇਜ ਦਿੱਤਾ ਜਾਂਦਾ ਹੈ। ਹਰੇਕ ਚੀਜ਼ਾਂ ਜਿਹੜੀਆਂ ਨੇ ਉਹ ਦੇਖੀਆਂ ਜਾਂਦੀਆਂ ਨੇ, ਹਰੇਕ ਚੀਜ਼ਾਂ ਨੂੰ ਨੋਟ ਕੀਤਾ ਜਾਂਦਾ ਹੈ। ਹਰੇਕ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਇਸ ਜਗ੍ਹਾ
ਆ ਨੰਬਰ ਦੇ ਪਿੱਛੇ ਆ।
ਆਹੋ, ਉੱਥੇ ਉੱਥੇ ਕਰ ਦਿਓ ਨਾ ਤੁਸੀਂ ਸੈਕਟਰੀ ਰੈੱਡ ਕਰਾਸ ਵਾਲੇ।
ਤੋਂ ਅੱਗੇ ਜਿਹੜਾ ਹੈ ਉਹ ਨੰਬਰ ਭੇਜਿਆ ਜਾਂਦਾ ਹੈ, ਇਸ ਵਿਅਕਤੀ ਵੱਲੋਂ ਫੋਨ ਕੀਤਾ ਜਾਂਦਾ ਹੈ ਅਤੇ ਉਸ ਵਿਅਕਤੀ ਤੋਂ ਜਿਹੜਾ ਹੈਗਾ ਪ੍ਰੋਪਰ ਤਰੀਕੇ ਦੇ ਨਾਲ ਡਿਟੇਲਸ ਜਿਹੜੀਆਂ ਨੇ ਉਹ
ਉੱਪਰ ਉੱਪਰ ਮੈਡਮ ਜੀ, ਉੱਪਰ ਉੱਪਰ ਲਿਖਿਆ। ਹਾਂਜੀ ਹਾਂਜੀ,
ਇੱਥੇ ਲਿਖਣਾ
ਲਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਕਈ ਚੀਜ਼ਾਂ ਜਿਹੜੀਆਂ ਨੇ ਉਹ ਇਸ ਜਗ੍ਹਾ ਦੇ ਉੱਪਰ ਹੁੰਦੀਆਂ ਨੇ।
ਬਸ
ਤਾਂ ਇਹ ਤੁਸੀਂ ਬਿਲਕੁਲ ਤੁਹਾਨੂੰ ਜ਼ਰੂਰ, ਕਿਉਂਕਿ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਹਰੇਕ ਤਤਪਰ ਜਿਹੜੀਆਂ ਨੇ ਉਹ ਸ਼ੁਰੂ ਕੀਤੀਆਂ ਹੋਈਆਂ ਨੇ, ਗੱਲਬਾਤ ਵੀ ਜ਼ਰੂਰ ਕਰਾਂਗੇ।
ਡੇਟ ਪਾ। ਹਾਂਜੀ, ਇਹ ਤੁਹਾਡੀ ਹੈ ਜੀ, ਆਹ ਤੁਸੀਂ ਰੱਖਣੀ ਹੈ।
ਅੱਛਾ ਭੈਣ, ਹੁਣ ਤੱਕ ਹੁਣ ਤੱਕ ਕਿੰਨੇ ਕੁ ਫੋਨ ਜਿਹੜੇ ਨੇ ਉਹ ਆ ਚੁੱਕੇ ਨੇ, ਤੁਸੀਂ ਦੱਸ ਸਕਦੇ ਹੋ
ਤੀਹ ਤੋਂ ਪੈਂਤੀ ਕਾਲਸ ਆ ਚੁੱਕੀਆਂ ਸਾਨੂੰ ਹੁਣ ਤੱਕ।
ਤੁਹਾਡੇ ਬੈਠੇ ਬੈਠੇ ਦੇ ਉੱਪਰ?
ਜੀ ਜੀ ਸਾਡੀ ਡਿਊਟੀ ਦੌਰਾਨ ਟੋਟਲ ਦੱਸ ਟੋਟਲ
ਸਵੇਰ ਤੋਂ ਸਵੇਰ ਤੋਂ ਕਿੰਨੇ ਫੋਨ ਆਏ ਨੇ ਹੁਣ ਤੱਕ? ਅੱਛਾ ਅੱਛਾ ਇੱਕ ਮੈਨੂੰ ਜ਼ਰੂਰ ਦੱਸੋ, ਇਹ ਜਿਹੜੇ ਛੇ ਫੋਨ ਰੱਖੇ ਨੇ ਇਹ ਅਲੱਗ-ਅਲੱਗ ਡਿਸਟ੍ਰਿਕਟ ਦੇ ਨੰਬਰ ਰਾਹੀਂ ਫੋਨ ਆਉਂਦੇ ਨੇ ਜਾਂ ਫਿਰ ਇਹਨਾਂ ਦਾ ਕੋਈ ਇੱਕ ਹੋਰ ਅਲਟਰਨੇਟਿਵ ਵੀ ਹੈਗਾ? ਇਹ ਤੁਹਾਨੂੰ ਕਿਵੇਂ ਪਤਾ ਲੱਗਦਾ ਹੈ ਤੇ ਜੋ ਲੋਕ ਫੋਨ ਕਰ ਰਹੇ ਨੇ ਉਸ ਤੱਕ ਤੁਸੀਂ ਰਾਹਤ ਕਿਵੇਂ ਪਹੁੰਚਾ ਰਹੇ ਹੋ?
ਮੈਡਮ ਜੀ, ਸਾਈਨ ਕਰੋ ਨਾ ਇੱਥੇ।
ਵੱਖਰੇ ਵੱਖਰੇ ਡਿਸਟ੍ਰਿਕਟਸ ਤੋਂ ਫੋਨ ਆਉਂਦੇ ਆ, ਫਿਰ
ਹੂੰ
ਹਾਂਜੀ ਹਾਂਜੀ, ਰਿਸੀਵ ਕਰੋ ਨਾ
ਅਸੀਂ ਉਹਨਾਂ ਦੀ ਪ੍ਰੋਬਲਮ ਸੁਣਦੇ ਆ, ਲਿਖਦੇ ਆ, ਨੋਟ ਡਾਊਨ ਕਰਦੇ ਆ, ਫਿਰ ਉਹ ਕੰਸਰਨਡ ਡਿਸਟ੍ਰਿਕਟ 'ਚ ਅਸੀਂ ਦੱਸਦੇ ਆ ਕਿ ਇਹਨਾਂ ਨੂੰ ਇਹ ਲੋੜ ਹੈ।
ਹੂੰ ਹੂੰ ਕਿਹਨਾਂ ਨੂੰ ਦੱਸਦੇ ਹੋ ਤੁਸੀਂ ਉਸ ਜਗ੍ਹਾ ਦੇ ਉੱਪਰ?
ਜਦੋਂ ਮਰਜ਼ੀ ਕਰੋ।
ਜੋ ਵੀ ਉੱਥੇ ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਹੋਈਆਂ, ਐਸ ਡੀ ਐਮ, ਤਹਿਸੀਲਦਾਰ, ਜਿਹੜੇ ਕੰਟਰੋਲ ਰੂਮ ਬਣੇ ਹੋਏ ਆ ਉੱਥੇ, ਉਹਨਾਂ ਨੂੰ ਦੱਸਦੇ ਆ ਕਿ ਇਹਨਾਂ ਨੂੰ ਲੋੜ ਹੈਗੀ ਹੈ।
ਹੂੰ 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 ਹੁਣ ਤੱਕ ਕਿਹੜੇ ਇਲਾਕੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਫੋਨ ਜਿਹੜੇ ਨੇ ਉਹ ਤੁਹਾਨੂੰ ਆਏ ਨੇ?
ਅੰਮ੍ਰਿਤਸਰ, ਫਾਜ਼ਿਲਕਾ, ਇੱਥੋਂ ਜ਼ਿਆਦਾ ਕਾਲਸ ਆ ਜੀ, ਗੁਰਦਾਸਪੁਰ ਵਗੈਰਾ।
ਹੂੰ ਅੱਛਾ, ਇਸ ਜਗ੍ਹਾ ਦੇ ਉੱਪਰ ਉਹ ਜ਼ਿਆਦਾ ਕਾਲ ਆ ਰਹੇ ਨੇ ਤੇ ਲੋਕ ਕਿਸ ਤਰੀਕੇ ਦੀ ਰਾਹਤ ਜਿਹੜੀ ਉਹ ਮੰਗ ਰਹੇ ਨੇ, ਕਿਸ ਤਰੀਕੇ ਦੀ ਸੁਰੱਖਿਆ ਜਿਹੜੀ ਉਹ ਮੰਗ ਰਹੇ ਨੇ, ਕੀ ਕੁਝ ਮੰਗ ਰਹੇ ਨੇ?
ਰਾਸ਼ਨ ਵਗੈਰਾ ਦੀ ਪ੍ਰੋਬਲਮ ਹੈਗੀ ਹੈ, ਕਈਆਂ ਦੇ ਕੋਠੇ ਡਿੱਗ ਪਏ ਆ ਤੇ ਉਹ ਕਿਸ਼ਤੀ ਵਗੈਰਾ ਦੀ ਡਿਮਾਂਡ ਕਰ ਰਹੇ ਕਿ ਹਾਂ ਸਾਨੂੰ ਇੱਥੋਂ ਕੱਢੋ, ਫਸੇ ਹੋਏ ਆ।
ਹੂੰ ਹੂੰ ਹੂੰ
ਤੇ ਮੈਡੀਸਿਨਸ ਵਗੈਰਾ ਦੀ ਡਿਮਾਂਡ ਹੋ ਰਹੀ ਹੈ ਕਿ ਬਿਮਾਰ ਹੈ।
ਹੂੰ। ਹੂੰ, ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਡਿਮਾਂਡ ਹੋਈਆਂ।
ਹਾਂਜੀ ਜੀ।
ਅੱਛਾ, ਇੱਕ ਮੈਨੂੰ ਜ਼ਰੂਰ ਅ, ਬਹੁਤ ਲੋਕ, ਕਿਉਂਕਿ ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਹੋਇਆ ਹੈ, ਕਈ ਜਿਹੜੇ ਨੇ ਉਹ ਭਰਮ ਵੀ ਫੈਲਾਉਂਦੇ ਨੇ, ਕਈ ਲੋਕਾਂ ਵੱਲੋਂ ਇਸ ਤਰੀਕੇ ਦੇ ਵੀ ਮੈਂ ਕਾਲ ਕੀਤੇ ਜਾ ਰਹੇ ਨੇ, ਇਦਾਂ ਦੀਆਂ ਵੀ ਕਾਲਾਂ ਜਿਹੜੀਆਂ ਨੇ ਉਹ ਆਈਆਂ ਨੇ ਹੁਣ ਤੱਕ?
ਉਹਨਾਂ ਨੂੰ ਪੁੱਛ ਕੇ ਵੀ ਗੱਡੀ ਮੈਡਮ ਨੂੰ ਪੁੱਛ ਕੇ ਕਿ
ਨਹੀਂ, ਸਾਨੂੰ ਇੱਦਾਂ ਦੀ ਕੋਈ ਕਾਲ ਨਹੀਂ ਆਈ ਹਜੇ ਤੱਕ।
ਮਤਲਬ ਜੈਨੂਅਨ ਕਾਲ ਜਿਹੜੀਆਂ ਨੇ ਉਹ ਆ ਰਹੀਆਂ ਨੇ ਹੁਣ ਤੱਕ?
ਜੀ ਜੀ, ਜੈਨੂਅਨ ਕਾਲ। ਜੀ ਜੀ, ਜੈਨੂਅਨ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਇਹ ਤੁਸੀਂ ਕੰਟਰੋਲ ਰੂਮ ਜ਼ਰੂਰ ਦੇਖੋ, ਇਹ ਸਟੇਟ ਪੱਧਰੀ ਕੰਟਰੋਲ ਰੂਮ ਹੈਗਾ ਹੈ ਜਿਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਮੈਨੇਜ ਕੀਤਾ ਜਾ ਰਿਹਾ ਹੈ ਤੇ ਇਸ ਜਗ੍ਹਾ ਤੋਂ ਪੂਰੇ ਪੰਜਾਬ, ਜਿਸ ਜਗ੍ਹਾ ਦੇ ਉੱਪਰ ਇਸ ਵਕਤ ਹੜ੍ਹ ਜਿਹੜੀ ਹੈ ਉਹ ਆਇਆ ਹੋਇਆ ਹੈ, ਜਿਸ ਜਗ੍ਹਾ ਦੇ ਉੱਪਰ ਹੜ੍ਹ ਦੀ ਸਮੱਸਿਆ ਜਿਹੜੀ ਹੈ ਉਹ ਅ, ਦੇਖਣ ਨੂੰ ਮਿਲ ਰਹੀ ਹੈ, ਉਹਨਾਂ ਜਗ੍ਹਾ ਦੇ ਉੱਪਰ ਰਾਹਤ ਜਿਹੜੀ ਹੈ ਉਹ ਭੇਜੀ ਜਾ ਰਹੀ ਹੈ। ਖਾਸ ਤਸਵੀਰ ਤੁਹਾਨੂੰ ਜਲੰਧਰ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਜਿੱਥੇ ਸਟੇਟ ਪੱਧਰੀ ਜਿਹੜਾ ਹੈ ਉਹ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਹ ਉਸ ਦਾ ਕਾਲ ਸੈਂਟਰ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਬਣਾਇਆ ਗਿਆ ਹੈ।
ਮੈਂ ਇੱਕ ਮਿੰਟ ਆ ਕਰਾ ਲਾਂ, ਤੁਸੀਂ ਕੀ ਫਾਈਨਲ ਕਰ ਰਹੇ ਕੋਈ?
ਕੈਮਰਾ ਪਰਸਨ ਵਿਪਨ ਦੇ ਨਾਲ ਰਾਜੂ ਗੁਪਤਾ, summer news, ਜਲੰਧਰ।